ਭਾਰਤੀ ਜਨਤਾ ਪਾਰਟੀ ਵੱਲੋਂ ਜਾਅਲੀ ਵੋਟਾਂ ਦਾ ਕੰਮ ਕੀਤਾ ਗਿਆ ਹੈ, ਜਿਹਦੇ ਸਬੂਤ ਵੀ ਕਾਂਗਰਸ ਪਾਰਟੀ ਦੇ ਕੋਲ ਹਨ। ਇਹ ਕਹਿਣਾ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਦਾ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਨੇ ਤੱਥ ਪੇਸ਼ ਕੀਤੇ ਹਨ, ਜਿਸ ਲਈ ਲੋਕਾਂ ਦੀ ਕਚਹਿਰੀ ਵਿੱਚ ਅਸੀਂ ਸਿਗਨੇਚਰ ਕਰਵਾ ਰਹੇ ਹਾਂ, ਪਿੰਡ ਸ਼ਹਿਰ ਥਾਂ ਥਾਂ ਜਾ ਰਹੇ ਹਨ। ਇਹ ਬਿਆਨ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਕੁਰਾਲੀ ਵਿਖੇ ਪੁੱਜੇ। ਉਹਨਾਂ ਦੇ ਨਾਲ ਸੀਨੀਅਰ ਆਗੂ ਤੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜਿੱਤੀ, ਵਿਜੇ ਸ਼ਰਮਾ ਟਿੰਕੂ ਤੇ ਹੋਰ ਕਈ ਆਗੂ ਮੌਜੂਦ ਸਨ। ਆਹ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਰਾਜਾ ਵੜਿੰਗ।
ਦੇਖੋ ਜੀ, ਪੂਰੇ ਦੇਸ਼ ਭਰ ਦੇ ਵਿੱਚ ਬੀਜੇਪੀ ਲੋਕਤੰਤਰ ਦੀ ਹੱਤਿਆ ਕਰਕੇ, ਵੋਟਾਂ ਦੀ ਚੋਰੀ ਕਰਕੇ ਸਰਕਾਰ ਬਣਾ ਰਹੀ। ਸਾਨੂੰ ਸ਼ੱਕ ਸੀਗਾ ਔਰ ਅਸੀਂ ਖੋਜ ਕਰ ਰਹੇ ਸੀ ਤੇ ਰਾਹੁਲ ਗਾਂਧੀ ਨੇ ਤੱਥਾਂ ਦੇ ਆਧਾਰ ਤੇ ਆਪਣੀ ਡੇਢ ਘੰਟੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਾਬਤ ਕਰਤਾ ਕਿ ਜਿੰਨੇ ਰਾਜਾਂ 'ਚ ਸਰਕਾਰ ਔਰ ਕੇਂਦਰ 'ਚ ਬਣਾਈ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੋਟਾਂ ਚੋਰੀ ਕਰਕੇ ਬਣਾਈ। ਸੋ ਇਸ ਕਰਕੇ ਸਾਰੇ ਤੱਥਾਂ ਦੇ ਆਧਾਰ ਤੇ ਜੋ ਸਬੂਤ ਸਨ, ਉਹ ਪੇਸ਼ ਕੀਤੇ ਦੁਨੀਆ ਦੇ ਸਾਹਮਣੇ। ਹੁਣ ਅਸੀਂ ਸਿਗਨੇਚਰ ਅਭਿਆਨ, ਯਾਨੀ ਕਿ ਦਸਤਖਤ ਅਭਿਆਨ ਸ਼ੁਰੂ ਕੀਤਾ ਹੈ। ਹਰ ਸ਼ਹਿਰ ਚੋਂ, ਗਲੀ ਚੋਂ, ਮੁਹੱਲੇ ਚੋਂ, ਦੁਕਾਨ ਤੇ ਜਾ ਜਾ ਕੇ ਅਸੀਂ ਇਹ ਜਿਹੜੀਆਂ ਪੰਜ ਸਾਡੀਆਂ ਮੰਗਾਂ ਨੂੰ ਲੈ ਕੇ ਇਹ ਦਸਤਖਤ ਅਭਿਆਨ ਸ਼ੁਰੂ ਕਰਾ ਰਹੇ ਹਾਂ। ਸੋ ਇਸ ਕਰਕੇ ਉਸੇ ਤਹਿਤ ਮੈਂ ਉਹਦੀ ਸ਼ੁਰੂਆਤ ਕਰਾਉਣ ਲਈ ਸਿੰਬੋਲਿਕ ਰੂਪ ਦੇ ਵਿੱਚ ਅੱਜ ਇੱਥੇ ਆਇਆ ਔਰ ਇਸ ਤੋਂ ਬਾਅਦ ਲਗਾਤਾਰ ਇਹ ਦਸ ਦਿਨ ਸਿਗਨੇਚਰ ਅਭਿਆਨ ਚੱਲੇਗਾ ਔਰ ਅਸੀਂ ਇਸੇ ਤਰ੍ਹਾਂ ਫਾਰਮ ਭਰ ਕੇ ਫਿਰ ਰਾਹੁਲ ਗਾਂਧੀ ਜੀ ਕੋਲੇ ਜਮ੍ਹਾਂ ਕਰਾਵਾਂਗੇ। ਸਾਡਾ ਟੀਚਾ ਹੈਗਾ ਪੂਰੇ ਦੇਸ਼ ਭਰ ਚੋਂ ਪੰਜ ਕਰੋੜ ਦਸਤਖਤ ਕਰਾ ਕੇ ਨਿਰਵਾਚਨ ਸਦਨ, ਯਾਨੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦਈਏ ਔਰ ਇਸ ਬਾਰੇ ਲੋਕਾਂ ਨੂੰ ਸੁਚੇਤ ਕਰੀਏ ਔਰ ਇਸ ਧਾਂਦਲੀ ਨੂੰ ਰੋਕਣ ਦੇ ਵਿੱਚ ਲੜਾਈ।
ਜੇਕਰ ਇਸ ਤਰ੍ਹਾਂ ਸੋਧ ਹੁੰਦੀ ਹੈ, ਬਿਹਾਰ ਚੋਣਾਂ ਆ ਰਹੀਆਂ, ਲੱਗਦਾ ਹੈ ਕੋਈ ਫਾਇਦਾ ਕਾਂਗਰਸ ਨੂੰ ਮਿਲੇਗਾ ਜੀ?
ਦੇਖੋ, ਸੋਧ ਤਾਂ ਹਜੇ ਕਰ ਨਹੀਂ ਦਿੱਤੀ। ਸਾਨੂੰ ਡਰ ਹੈ ਕਿ ਬਿਹਾਰ ਵੀ ਚੋਣਾਂ 'ਚ ਇਸੇ ਤਰ੍ਹਾਂ ਲੁੱਟਿਆ ਜਾਏਗਾ, ਜਿਵੇਂ ਮੱਧ ਪ੍ਰਦੇਸ਼ ਲੁੱਟਿਆ, ਮਹਾਰਾਸ਼ਟਰ ਲੁੱਟਿਆ, ਛੱਤੀਸਗੜ੍ਹ ਲੁੱਟਿਆ, ਉਵੇਂ ਸਾਨੂੰ ਡਰ ਹੈ ਇੱਥੇ ਵੀ ਲੁੱਟਿਆ ਜਾਏਗਾ। ਸੋ ਇਸੇ ਕਰਕੇ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ। ਹਜੇ ਤਾਂ ਲੋਕ ਕਹਿੰਦੇ ਮਸ਼ੀਨਾਂ 'ਚ ਵੀ ਗੜਬੜ ਹੈ, ਲੇਕਿਨ ਅਸੀਂ ਉਹਦੀ ਖੋਜ ਤੇ ਲੱਗੇ ਹੋਏ ਹਾਂ। ਤੱਥਾਂ ਦੇ ਆਧਾਰ ਤੇ, ਸਬੂਤਾਂ ਤੇ ਰਾਹੁਲ ਗਾਂਧੀ ਪੱਕਾ ਕੰਮ ਕਰ। ਯਕੀਨ ਤਾਂ ਸਾਨੂੰ ਪਤਾ ਤਾਂ ਸੀਗਾ ਕੋਈ ਗੜਬੜ ਹੈ, ਇਸ ਤਰ੍ਹਾਂ ਸਰਕਾਰ ਥੋੜੀ ਆ ਸਕਦੀ ਹੈ ਬਹੁਮਤ। ਸਾਰੀ ਦੁਨੀਆ ਕਹਿ ਰਹੀ ਸਾਡੀਆਂ ਸਰਕਾਰਾਂ ਬਣਨੀਆਂ, ਲੇਕਿਨ ਸਬੂਤਾਂ ਦੇ ਆਧਾਰ ਤੇ ਅਸੀਂ ਤੱਥਾਂ ਦੇ ਨਾਲ ਫਿਰ ਦੁਬਾਰਾ ਫਿਰ ਲੋਕਾਂ ਦੇ ਸਾਹਮਣੇ।
ਤਰਨ ਤਾਰਨ।